ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦਾ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਜਸਕੀਰਤ ਮੁੰਡਾ, ਇੱਕ ਪੰਜਾਬੀ ਟ੍ਰੇਡਰ ਮੁੰਡਾ, ਜਿਸ ਦਾ ਬੀਤੇ ਦਿਨੀ ਕਤਲ ਕਰ ਦਿੱਤਾ ਗਿਆ ਹੈ ਤੇ ਉਸ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਉਸ ਦਾ ਕਤਲ ਨਿੱਜੀ ਰੰਜਿਸ਼ ਦੇ ਤੌਰ ਤੇ, ਦੁਸ਼ਮਣੀ ਦੇ ਤੌਰ ਤੇ ਕੀਤਾ ਗਿਆ ਤੇ ਜੋ ਉਸ ਦੇ ਕਾਤਲ ਸੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਵੀ ਦੱਸਿਆ ਕਿ ਇਹ ਕਤਲ ਉਹਨਾਂ ਦੁਆਰਾ ਕੀਤਾ ਗਿਆ। ਕੌਣ ਸੀ ਜਸਕੀਰਤ ਸਿੰਘ ਜੱਸਾ? ਜਸਕੀਰਤ ਇੱਕ ਸ਼ੇਅਰ ਮਾਰਕੀਟ ਬ੍ਰੋਕਰ ਦਾ ਵੀ ਕੰਮ ਕਰਦਾ ਸੀ ਤੇ ਸ਼ੇਅਰ ਵੇਚਣਾ ਖਰੀਦਣਾ ਉਸ ਦਾ ਕੰਮ ਸੀ। ਫੋਰੈਕਸ ਟ੍ਰੇਡਿੰਗ ਦਾ ਹੋ ਗਿਆ, ਇਸ ਬਾਰੇ ਲੋਕਾਂ ਨੂੰ ਨੌਲੇਜ ਦਿੰਦਾ ਸੀ। ਉਸਨੇ ਸੋਸ਼ਲ ਮੀਡੀਆ ਉੱਤੇ ਆਪਣਾ ਇੱਕ ਅਕਾਊਂਟ ਵੀ ਬਣਾਇਆ ਹੋਇਆ ਸੀ ਪੰਜਾਬੀ ਟ੍ਰੇਡਰ ਦੇ ਨਾਂ ਤੇ, ਜਿੱਥੇ ਉਹ ਰੋਜ਼ ਇੰਸਟਾਗ੍ਰਾਮ ਤੇ ਰੀਲਾਂ ਵੀ ਪਾਉਂਦਾ ਸੀ ਕਿ ਅੱਜ ਤੁਸੀਂ ਇਸ ਚੀਜ਼ ਵਿੱਚ ਇਨਵੈਸਟ ਕਰੋ, ਜੇ ਤੁਸੀਂ ਕਿੱਦਾਂ ਫੋਰੈਕਸ ਟ੍ਰੇਡਿੰਗ ਕਰਨੀ ਹੈ ਤੇ ਕਿੱਦਾਂ ਤੁਸੀਂ ਸ਼ੇਅਰ ਮਾਰਕੀਟ ਦੇ ਸ਼ੇਅਰ ਵੇਚਣੇ ਤੇ ਖਰੀਦਣੇ। ਲੋਕਾਂ ਦੇ ਪੈਸਿਆਂ ਨੂੰ ਇਨਵੈਸਟ ਕਰਵਾਉਂਦਾ ਸੀ ਚੰਗੀਆਂ ਕੰਪਨੀਆਂ ਵਿੱਚ। ਉਸ ਨੂੰ ਇਸ ਚੀਜ਼ ਬਾਰੇ ਬਹੁਤ ਹੀ ਜ਼ਿਆਦਾ ਨੌਲੇਜ ਸੀ ਤੇ ਉਹ ਇੱਕ ਮੈਂਟਰ ਦੇ ਤੌਰ ਤੇ ਵੀ ਕੰਮ ਕਰਨ ਲੱਗ ਪਿਆ। ਉਸ ਨੇ ਆਪਣੇ ਕੁਝ ਪੇਡ ਕੋਰਸ ਬਣਾਏ, ਜਿਨ੍ਹਾਂ ਤੋਂ ਉਹ ਲੋਕਾਂ ਨੂੰ ਆਪਣੇ ਪੇਡ ਕੋਰਸ ਵੇਚ ਕੇ ਕਮਾਈ ਵੀ ਕਰਦਾ ਸੀ ਤੇ ਲੋਕਾਂ ਨੂੰ ਸ਼ੇਅਰ ਮਾਰਕੀਟ ਦੀ ਨੌਲੇਜ ਦਿੰਦਾ ਸੀ। ਜਸਕੀਰਤ ਕੌਣ ਸੀ? ਮੋਗੇ ਜ਼ਿਲ੍ਹੇ ਦਾ ਨੌਜਵਾਨ, ਕੋਠੇ ਸ਼ੇਰਜੰਗ 'ਚ ਰਹਿੰਦਾ ਸੀ ਤੇ ਪੁਰਾਣਾ ਪਿੰਡ ਉਸ ਦਾ ਖਾਰਾ ਸੀ। ਤੇ ਉਹ ਮਸਾਂ 12 ਤੱਕ ਹੀ ਪੜ੍ਹਿਆ ਸੀ ਨੌਜਵਾਨ ਮੁੰਡਾ, ਤੇ ਉਸ ਤੋਂ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ ਪੈਣ ਦੇ ਕਾਰਨ ਉਸਨੇ ਕਈ ਤਰ੍ਹਾਂ ਦੀਆਂ ਨੌਕਰੀਆਂ ਕੀਤੀਆਂ ਸੀ, ਜਿਵੇਂ ਕਿ ਜ਼ੋਮੈਟੋ ਵਿੱਚ, ਊਬਰ ਵਿੱਚ ਤੇ ਪਾਰਸਲ ਵੀ ਡਿਲੀਵਰ ਕੀਤੇ ਸੀ। 2-4 ਸਾਲ 12 ਕਰਨ ਤੋਂ ਬਾਅਦ ਤਾਂ ਉਹ ਇਦਾਂ ਦੇ ਹੀ ਕੰਮ ਕਰਦਾ ਰਿਹਾ ਸੀ ਤੇ 15-20 ਹਜ਼ਾਰ ਮਹੀਨਾ ਕਮਾਉਂਦਾ ਸੀ, ਜਿਹਦੇ ਕਰਕੇ ਉਸਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਉਸਦਾ ਪਰਿਵਾਰ ਆਪਾਂ ਬਹੁਤਾ ਗਰੀਬ ਨਹੀਂ ਕਹਿ ਸਕਦੇ, ਇੱਕ ਮਿਡਲ ਕਲਾਸ ਫੈਮਿਲੀ ਕਹਿ ਸਕਦੇ ਹਾਂ। ਨਾ ਤਾਂ ਬਹੁਤੇ ਸ਼ੌਂਕ ਪੂਰੇ ਕਰ ਸਕਣ ਵਾਲਾ ਤੇ ਨਾ ਹੀ ਕੋਈ ਇਦਾਂ ਦਾ ਕਿ ਉਹਨਾਂ ਨੂੰ ਰੋਟੀ ਦੀ ਕਮੀ ਸੀ। ਪਰ ਫਿਰ ਵੀ ਜੋ ਮਿਡਲ ਕਲਾਸ ਪਰਿਵਾਰ ਹੁੰਦੇ ਨੇ, ਉਹਨਾਂ ਵਿੱਚ ਮੁੰਡਿਆਂ ਦੀ ਆਖਰ ਸੋਚ ਹੁੰਦੀ ਹੈ ਕਿ ਮੈਂ ਕੁਛ ਨਾ ਕੁਛ ਵੱਡਾ ਕਰਕੇ ਜਾਣਾ ਹੈ। ਇਸੇ ਚੱਲਦਿਆਂ ਹੀ ਉਹ ਉਸਦੀ ਬਹਿਣੀ ਉੱਠਣੀ ਆਪਣੇ ਇੱਕ ਦੋਸਤ ਗੁਰਜੀਤ ਨਾਲ ਹੁੰਦੀ ਹੈ ਤੇ ਉਸ ਦੇ ਨਾਲ ਉਹ ਥੋੜ੍ਹਾ ਬਹੁਤ ਸ਼ੇਅਰ ਮਾਰਕੀਟ ਦੀ ਨੌਲੇਜ ਲੈਂਦਾ ਤੇ ਹੌਲੀ ਹੌਲੀ ਇਸ ਦੇ ਵਿੱਚ ਵੜਦਾ ਜਾਂਦਾ। ਜਦੋਂ ਉਸ ਨੂੰ ਆਪਣੇ ਸ਼ੇਅਰ ਮਾਰਕੀਟ ਦੀ ਨੌਲੇਜ ਪੂਰੀ ਹੋ ਜਾਂਦੀ ਹੈ, ਇਨਵੈਸਟਮੈਂਟ ਕਰਨ ਲੱਗ ਪੈਂਦਾ, ਉਸ ਨੂੰ ਚੰਗੀ ਕਮਾਈ ਹੋਣ ਲੱਗ ਪੈਂਦੀ ਹੈ। ਪਹਿਲਾਂ ਮਹਿਜ਼ ਉਹ ਜ਼ੋਮੈਟੋ ਜਾਂ ਊਬਰ ਵਿੱਚ 15-20 ਹਜ਼ਾਰ ਮਹੀਨਾ ਕਮਾਉਣ ਲੱਗਦਾ ਹੈ। ਬਾਅਦ ਵਿੱਚ ਉਹ 15-20 ਹਜ਼ਾਰ ਤੋਂ 50 ਹਜ਼ਾਰ ਇੱਕ ਦਿਨ ਦਾ ਕਮਾਉਣ ਲੱਗ ਪੈਂਦਾ ਹੈ। ਜਿੱਦਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਤਰੱਕੀ ਕਿਸੇ ਤੋਂ ਜਰੀ ਨਹੀਂ ਜਾਂਦੀ, ਪਰ ਜਿੱਥੋਂ ਤੱਕ ਸੁਣਿਆ ਜਾ ਰਿਹਾ ਹੈ ਕਿ ਉਸ ਦਾ ਪਿੰਡ ਵਿੱਚ ਪਹਿਲਾਂ ਵੀ ਕਿਸੇ ਨਾਲ ਵੈਰ ਚੱਲਦਾ ਸੀ। ਜੋ ਜਿਨ੍ਹਾਂ ਵਿਅਕਤੀਆਂ ਵੱਲੋਂ ਉਸ ਦਾ ਕਤਲ ਕੀਤਾ ਗਿਆ, ਉਹਨਾਂ ਨਾਲ ਕੋਈ ਇਸ ਦੀ ਪੁਰਾਣੀ ਰੰਜਿਸ਼, ਪੁਰਾਣੀ ਦੁਸ਼ਮਣੀ ਚੱਲਦੀ ਆ ਰਹੀ ਸੀ। ਜਦੋਂ ਉਸ ਦਾ ਪਰਿਵਾਰ ਥੋੜ੍ਹਾ ਜਿਹਾ ਡਾਊਨ ਚੱਲ ਰਿਹਾ ਸੀ, ਉਸ ਸਮੇਂ ਉਹ ਦੂਸਰਾ ਪਰਿਵਾਰ ਸੁਣਨ ਚ ਆ ਰਿਹਾ, ਉਹ ਹੈਵੀ ਉਹਨਾਂ ਤੇ ਹੁੰਦਾ ਸੀ। ਪਰ ਜਦ ਇਸ ਕੋਲ ਸ਼ੋਹਰਤ ਆਈ, ਪੈਸਾ ਆਇਆ, ਇਸ ਨੇ ਗੱਡੀਆਂ ਖਰੀਦੀਆਂ, ਅਸਲਾ ਖਰੀਦਿਆ ਤੇ ਥੋੜ੍ਹੀ ਬਹੁਤ ਅਣਖ ਨਾਲ ਜਿਉਣ ਲੱਗਿਆ, ਜਿਸ ਦੇ ਕਰਕੇ ਹੀ ਇਸ ਦਾ ਵੈਰ ਤੇ ਦੁਸ਼ਮਣੀ ਵੱਧਦਾ ਗਿਆ। ਵੈਰ ਦੁਸ਼ਮਣੀ ਵਧਣ ਦੇ ਨਾਲ ਇੱਕ ਦਿਨ ਇਹਨਾਂ ਦੀ ਫਿਰ ਜਿਮ ਦੇ ਬਾਹਰ ਗੱਡੀ ਪਾਰਕਿੰਗ ਜਾਂ ਕਿਸੇ ਗੱਲ ਨੂੰ ਲੈ ਕੇ ਲੜਾਈ ਜਦ ਹੁੰਦੀ ਹੈ ਤੇ ਲੋਕ ਇੱਕ ਵਾਰ ਤਾਂ ਇਸ ਨੂੰ ਛੁਡਾ ਦਿੰਦੇ ਹਨ, ਪਰ ਕਾਤਲਾਂ ਵੱਲੋਂ ਉਸੇ 2 ਹਫ਼ਤਿਆਂ ਬਾਅਦ ਉਸ ਘਟਨਾ ਤੋਂ ਬੀਤੇ ਰਾਤ ਕੱਲ੍ਹ ਉਸ ਨੂੰ ਛੇ ਮੋਟਰਸਾਈਕਲ ਸਵਾਰਾਂ ਦੁਆਰਾ ਘੇਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਉਸ ਦੀ ਗੱਡੀ ਨੂੰ ਪੈਟਰੋਲ ਪਾ ਕੇ ਸਾਰੀ ਗੱਡੀ ਨੂੰ ਸਾੜ ਦਿੱਤਾ ਜਾਂਦਾ ਹੈ। ਤੇ ਜੋ ਕਾਤਲਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀ ਵੀਡੀਓ ਵੀ ਵਾਇਰਲ ਕੀਤੀ ਜਾਂਦੀ ਹੈ ਤੇ ਮੰਨਿਆ ਜਾਂਦਾ ਹੈ ਕਿ ਇਹ ਕਤਲ ਉਹਨਾਂ ਦੁਆਰਾ ਕੀਤਾ ਗਿਆ ਤੇ ਪੁਰਾਣੀ ਰੰਜਿਸ਼ ਦੇ ਤੌਰ ਤੇ ਕੀਤਾ ਗਿਆ।
ਪਰ ਗੱਲ ਇਹ ਨਹੀਂ ਕਿ ਦੁਸ਼ਮਣੀ ਦੇ ਤੌਰ ਤੇ ਜਾਂ ਰੰਜਿਸ਼ ਦੇ ਤੌਰ ਤੇ ਉਸ ਦਾ ਕਤਲ ਕੀਤਾ ਗਿਆ। ਤਾਂ ਛਿਨਾਂ ਵਿੱਚ ਹੀ ਕਿਸੇ ਵਿਅਕਤੀਆਂ ਵੱਲੋਂ ਬਣਾਏ ਗਏ ਉਸ ਦੇ ਮਹਿਲ ਨੂੰ ਉਜਾੜ ਦਿੱਤਾ ਗਿਆ, ਉਸ ਦੇ ਮਾਪਿਓ ਦੇ ਸ਼ੌਂਕਾਂ ਨੂੰ, ਉਸ ਦੇ ਮਾਪਿਓ ਦੀਆਂ ਰੀਝਾਂ ਨੂੰ ਵੀ ਉਜਾੜ ਦਿੱਤਾ ਗਿਆ। ਕਦੋਂ ਤੱਕ ਇਹ ਦੁਸ਼ਮਣੀਆਂ ਤੇ ਵੈਰ ਪੁੱਗਦੇ ਰਹਿਣਗੇ? ਆਪਾਂ ਸਾਰਿਆਂ ਨੇ ਉਹਨਾਂ ਕਾਤਲਾਂ ਦੀ ਵੀਡੀਓ ਵੇਖੀ ਤੇ ਉਸ ਵਿੱਚ ਇਹੀ ਉਹਨਾਂ ਨੇ ਮੰਨਿਆ ਹੈ ਕਿ ਹਾਂ, ਪੁਰਾਣੀ ਦੁਸ਼ਮਣੀ ਤੇ ਜਿੱਥੋਂ ਤੱਕ ਆਪਾਂ ਨੂੰ ਸਮਝ ਆ ਰਹੀ ਹੈ ਕਿ ਪੁਰਾਣੀ ਰੰਜਿਸ਼, ਕੋਈ ਪਿੰਡ 'ਚ ਵੈਰ ਉੱਦਾਂ ਦਾ ਚੱਲ ਰਿਹਾ ਸੀ, ਜਿਹਦੇ ਕਰਕੇ ਦੋਵਾਂ ਗਰੁੱਪਾਂ ਵਿੱਚ ਹੀ ਤੂੰ ਤੂੰ ਮੈਂ ਮੈਂ ਤੇ ਅਣਬਣ ਰਹਿੰਦੀ ਸੀ। ਪਰ ਅਜੇ ਵੀ ਪੁਲਿਸ ਦੁਆਰਾ ਇਨਕੁਆਇਰੀ ਕੀਤੀ ਜਾ ਰਹੀ ਹੈ। ਜਦੋਂ ਤੱਕ ਵੀ ਕੋਈ ਸਹੀ ਗੱਲ ਸਾਹਮਣੇ ਨਿਕਲ ਕੇ ਨਹੀਂ ਆਉਂਦੀ, ਕਿੱਡੀ ਕੁ ਵੱਡੀ ਗੱਲ ਸੀ ਇਸ ਦੇ ਪਿੱਛੇ, ਉਦੋਂ ਤੱਕ ਆਪਾਂ ਇਸ ਦਾ ਕੋਈ ਵੀ ਗਲਤ ਅੰਦਾਜ਼ਾ ਨਹੀਂ ਲਗਾ ਸਕਦੇ। ਸੋ ਜਦੋਂ ਵੀ ਕੋਈ ਵੱਡੀ ਅਪਡੇਟ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਸਤਿ ਸ੍ਰੀ ਅਕਾਲ।